ਮੈਂ ਚੰਡੀਗੜ੍ਹ ਤੋਂ ਸੁਰਿੰਦਰ ਸਿੰਘ ਗਰੋਆ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜ਼ਿੰਦਗੀ ਦੇ ਵਿੱਚ ਕਈ ਵਾਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਜਾਂ ਅਜਿਹੇ ਪਲ ਆਉਂਦੇ ਆ ਜੋ ਵਾਰ-ਵਾਰ ਯਾਦ ਆਉਂਦੇ ਰਹਿੰਦੇ ਆ। ਕੁਝ ਪਲ ਇਹੋ ਜਿਹੇ ਵੀ ਹੁੰਦੇ ਆ ਜੋ ਦੂਜਿਆਂ ਨਾਲ ਸਾਂਝੇ ਕੀਤੇ ਜਾ ਸਕਦੇ ਆ। ਅਜਿਹੀ ਹੀ ਇੱਕ ਘਟਨਾ ਤੇ ਅਜਿਹੇ ਪਲ ਮੇਰੇ ਨਾਲ ਵੀ ਵਾਪਰੇ ਹਨ। 19 ਜਨਵਰੀ 1984, ਸਾਕਾ ਨੀਲਾ ਤਾਰਾ ਤੋਂ ਡੇਢ ਹਫ਼ਤਾ ਪਹਿਲਾਂ Sri Harminder Sahib ਕੰਪਲੈਕਸ ਦੇ ਬਾਹਰ ਨਿਕਲਣ ਸਮੇਂ ਜਦੋਂ ਇੱਕ ਨੌਜਵਾਨ ਨੇ, ਜਿਸ ਦੇ ਹੱਥ ਵਿੱਚ AK-47 ਫੜੀ ਹੋਈ ਸੀ, ਮੈਨੂੰ ਮੋਢੇ ਤੋਂ ਫੜ ਕੇ ਰੋਕਿਆ। ਉਹ ਸਮਾਂ ਬਹੁਤ ਹੀ, ਕਹਿ ਲਓ ਕਿ ਬੁਰਾ ਚੱਲ ਰਿਹਾ ਸੀ ਪੰਜਾਬ ਦੇ ਵਿੱਚ। ਇਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਵਿਸਤਾਰ ਵਿੱਚ ਦੱਸਾਂਗਾ, ਕਿਉਂਕਿ ਮੈਂ ਹਰਿਮੰਦਰ ਸਾਹਿਬ ਉਸ ਸਮੇਂ ਕਿਵੇਂ ਗਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੱਕ ਕਿਵੇਂ ਪਹੁੰਚਿਆ ਤੇ ਉੱਥੇ ਜਿਸ ਮਾਹੌਲ ਵਿੱਚ ਮੈਂ ਰਾਤ ਕੱਟੀ ਤੇ ਸਵੇਰੇ ਨਿਕਲਦਿਆਂ ਹੀ ਮੇਰੇ ਨਾਲ ਅਜਿਹੀ ਘਟਨਾ ਵਾਪਰੀ, ਇਹ ਜ਼ਿਕਰ ਕਰਨਾ ਮੈਂ ਜ਼ਰੂਰੀ ਸਮਝਦਾ ਹਾਂ। ਉਹਨਾਂ ਦਿਨਾਂ ਵਿੱਚ ਮੈਂ ਚੰਡੀਗੜ੍ਹ ਪੰਜਾਬੀ ਟ੍ਰਿਬਿਊਨ ਵਿੱਚ, ਅਖਬਾਰ ਵਿੱਚ ਨਹੀਂ ਆਇਆ ਸੀ। ਮੈਂ 1988 ਵਿੱਚ ਆਇਆ ਸੀ ਇੱਥੇ, ਤੇ ਇਹ 1984 ਦੀ ਗੱਲ ਆ। ਮੈਂ ਪੰਜਾਬ ਦੇ ਵਿੱਚ ਆਪਣੇ ਪਿੰਡ ਹੀ, ਗਰੋਆ ਜੋ ਮੇਰਾ ਪਿੰਡ ਹੈ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ, ਭੋਗਪੁਰ ਸੀਰੋਵਾਲ ਵਾਲੇ ਪਾਸੇ, ਉੱਥੇ ਉਸ ਸਮੇਂ ਆਪਣੇ ਘਰ ਹੀ ਰਹਿ ਰਿਹਾ ਸੀ। ਪੜ੍ਹਾਈ ਕਰ ਚੁੱਕਿਆ ਸੀ, ਕੋਈ ਕੰਮਕਾਰ ਨਹੀਂ ਸੀ ਉਹਨਾਂ ਦਿਨਾਂ 'ਚ ਲੱਭ ਰਹੇ। ਇਹ ਕਹਿ ਲਓ ਨੌਕਰੀਆਂ ਵੀ ਨਹੀਂ ਸਨ ਤੇ ਸਾਰਾ ਇੱਕ ਤਰ੍ਹਾਂ ਨਾਲ ਭਵਿੱਖ ਵਿੱਚ ਖੜੋਤ ਆ ਚੁੱਕੀ ਸੀ। ਤੇ ਮੈਂ ਸੋਚ ਰਿਹਾ ਸੀ ਕਿ ਕੋਈ ਨਾ ਕੋਈ ਕੰਮ ਇਹੋ ਜਿਹਾ ਸਿੱਖ ਲੈਣਾ ਚਾਹੀਦਾ, ਜੇ ਕੱਲ੍ਹ ਨੂੰ ਇਹ ਹਾਲਾਤ ਇਸੇ ਤਰ੍ਹਾਂ ਹੀ ਚੱਲਦੇ ਰਹੇ ਤਾਂ ਕੋਈ ਨਾ ਕੋਈ ਆਪਣਾ ਕੰਮ ਤਾਂ ਕਰਨਾ ਹੀ ਪਏਗਾ।
ਮੈਂ ਇੱਕ ਦਿਨ ਆਪਣੇ ਕਹਿ ਲਓ ਕਿ 18 ਮਈ ਨੂੰ ਆਪਣੇ ਦੋਸਤਾਂ ਨਾਲ, ਜੋ ਮੇਰੇ ਨਾਲ ਉੱਥੇ ਸਕੂਲ ਵਿੱਚ, ਪੱਜੋ ਦਿੱਤਾ ਸੂਸ ਸਕੂਲ ਹੈ, ਮੇਰੇ ਨਾਲ ਪੜ੍ਹਦੇ ਸੀ ਸਕੂਲ ਦੇ ਵਿੱਚ, ਉਹ ਮੈਨੂੰ ਮਿਲੇ। ਕੁਛ ਗੱਲਾਂ ਹੋਈਆਂ ਤੇ ਉਹਨਾਂ ਨੇ ਅੰਮ੍ਰਿਤ ਛਕੇ ਹੋਏ ਸੀ ਉਸ ਸਮੇਂ, ਜਦ ਉਹ ਪੜ੍ਹਦੇ ਹੁੰਦੇ ਸੀ ਉਸ ਸਮੇਂ ਨਹੀਂ ਸੀ ਅੰਮ੍ਰਿਤ ਛਕੇ ਆ। ਮੈਨੂੰ ਕਹਿੰਦੇ ਕਿ ਅਸੀਂ ਸਵੇਰੇ ਹਰਿਮੰਦਰ ਸਾਹਿਬ ਜਾ ਰਹੇ ਹਾਂ, ਉੱਥੇ ਲੰਗਰ ਦੇ ਵਿੱਚ ਕਣਕ ਲੈ ਕੇ ਜਾਣੀ ਆ, ਟਰਾਲੀ ਜਾ ਰਹੀ ਆਪਣੀ, ਚੱਲ ਤੈਨੂੰ ਵੀ ਨਾਲ ਲੈ ਚੱਲਦੇ ਹਾਂ। ਮੈਂ ਉਸ ਦਿਨਾਂ 'ਚ ਵਿਹਲਾ ਸੀ, ਕੰਮ ਨਹੀਂ ਸੀ ਮੇਰੇ ਕੋਲ ਕੋਈ, ਅਤੇ ਬੱਸਾਂ ਵਿੱਚ ਤਾਂ ਉਦੋਂ ਸਫ਼ਰ ਕਰਨਾ ਬਹੁਤ ਔਖਾ ਸੀ। ਹਾਲਾਤ ਹੀ ਇਸ ਤਰ੍ਹਾਂ ਦੇ ਸੀਗੇ ਕਿ ਤੁਸੀਂ ਸਵੇਰੇ ਗਏ ਆ, ਸ਼ਾਮ ਨੂੰ ਸਮੇਂ ਸਿਰ ਜੇ ਘਰ ਨਹੀਂ ਵਾਪਸ ਮੁੜਦੇ ਤਾਂ ਇਹ ਲੱਗਦਾ ਸੀਗਾ ਕਿ ਕਿੱਥੇ ਟਿਕੋਗੇ ਜਾ ਕੇ, ਕੀ ਕਰੋਗੇ। ਤਾਂ ਮੈਂ ਉਹਨਾਂ ਨੂੰ ਹਾਂ ਕਰ ਦਿੱਤੀ ਕਿ ਮੈਂ ਵੀ ਚਲੋ ਹਰਿਮੰਦਰ ਸਾਹਿਬ ਦਰਸ਼ਨ ਕਰ ਆਉਣਾ, ਤੁਹਾਡੇ ਨਾਲ ਹੀ ਚਲਿਆ ਜਾਂਦਾ, ਤੁਹਾਡੇ ਨਾਲ ਹੀ ਵਾਪਸ ਆ ਜਾਵਾਂਗਾ। ਉਹਨਾਂ ਨੇ ਮੈਨੂੰ ਕਿਹਾ ਸਵੇਰੇ ਤੋਂ ਸਵੇਰ ਨੂੰ 6 ਵਜੇ ਪੱਜੋ ਦੇ ਉੱਤੇ ਬੱਸ ਸਟੈਂਡ 'ਤੇ ਆ ਜਾਣਾ, ਆਪਾਂ ਉੱਥੋਂ ਟਰਾਲੀ ਉਸ ਵੇਲੇ ਚੱਲ ਪੈਣੀ ਆ ਅਤੇ ਪਹਿਲਾਂ ਪਹਿਲਾਂ ਪਹੁੰਚ ਜਾਈਂ। ਮੈਂ ਚਲਿਆ ਗਿਆ, ਸਮੇਂ ਸਿਰ ਟਰਾਲੀ ਵੀ ਚੱਲ ਪਈ ਉੱਥੋਂ, ਕਣਕ ਲੈ ਕੇ ਭਰੀ ਹੋਈ ਸੀ। ਕਣਕ ਦੇ ਉੱਪਰ ਅਸੀਂ ਟਰਾਲੀ ਦੇ ਵਿੱਚ ਅਸੀਂ ਉੱਪਰ ਕਣਕ ਦੇ ਬੈਠੇ ਹੋਏ ਸੀ। ਕਣਕ ਵੀ ਖੁੱਲ੍ਹੀ ਟਰਾਲੀ ਦੇ ਵਿੱਚ ਅੰਦਰ ਉਹਦੇ ਤਰਪਾਲ ਲਾ ਕੇ ਉਹਦੇ ਉੱਤੇ ਪਾਈ ਹੋਈ ਸੀ। ਰਸਤੇ ਵਿੱਚ ਸਾਥੀ ਖੂਬ ਜੈਕਾਰੇ ਛੱਡਦੇ ਜਾ ਰਹੇ ਸੀ ਅਤੇ ਫਿਰ ਉਸ ਵੇਲੇ ਹੀ ਮੈਨੂੰ ਪਤਾ ਲੱਗਿਆ ਕਿ ਇਹ ਦਮਦਮੀ ਟਕਸਾਲ ਦੇ ਸ਼ਰਧਾਲੂ ਬਣੇ ਹੋਏ ਆ, ਉਹਨਾਂ ਦੇ ਬਹੁਤ ਨੇੜੇ ਪਹੁੰਚ ਗਏ ਹੋਏ ਆ ਅਤੇ ਇਹ ਇਸੇ ਕਰਕੇ ਹੀ ਕਣਕ ਉੱਥੇ ਲਿਜਾ ਰਹੇ ਆ ਕਿ ਇਹਨਾਂ ਨੇ ਉੱਥੇ ਵੀ ਜਾਣਾ ਆ ਅਤੇ ਕਣਕ ਵੀ ਲੈ ਕੇ ਜਾਣੀ ਆ। ਖੈਰ, ਅਸੀਂ ਦੁਪਹਿਰ ਨੂੰ Sri Harminder Sahib ਕੰਪਲੈਕਸ ਪਹੁੰਚ ਗਏ। ਜਿਹੜਾ ਟਰਾਲੀ ਚਲਾ ਰਿਹਾ ਸੀ ਨੌਜਵਾਨ, 4.25 ਫੁੱਟ ਦਾ ਪਤਲਾ ਜਿਹਾ, ਤੇਜ਼ ਤਰਾਰ, ਉਹ ਕਹਿੰਦਾ ਕਿ ਤੁਸੀਂ ਸਾਰੇ ਜਾਣੇ ਲੰਗਰ ਦੀ ਇਮਾਰਤ ਵਿੱਚ ਚਲੋ, ਲੰਗਰ ਛਕੋ, ਮੈਂ ਟਰਾਲੀ ਖਾਲੀ ਕਰਕੇ ਇਹਨੂੰ ਕਿਤੇ ਖੜ੍ਹੀ ਕਰਕੇ ਤੁਹਾਡੇ ਕੋਲ ਪਹੁੰਚਦਾ ਹਾਂ। ਅਸੀਂ ਗੁਰੂ ਰਾਮਦਾਸ ਸਰਾਂ ਦੇ ਜਦੋਂ ਲੰਗਰ ਵਾਲੀ ਇਮਾਰਤ ਉੱਥੇ ਉਹਦੇ ਵਿੱਚ ਪਹੁੰਚੇ, ਕਾਫੀ ਭੀੜ ਸੀ ਉਸ ਸਮੇਂ ਉੱਥੇ।
ਤੇ ਉਹ ਨੌਜਵਾਨ ਉਹ ਲੰਗਰ ਇਮਾਰਤ ਦੀਆਂ ਪੌੜੀਆਂ ਚੜ੍ਹ ਕੇ ਪਹਿਲੀ ਮੰਜ਼ਿਲ ਤੇ ਗਏ। 2-4 ਮਿੰਟ ਬਾਅਦ ਹੀ ਵਾਪਸ ਆ ਕੇ ਸਾਨੂੰ ਕਹਿੰਦੇ ਕਿ ਆਓ ਉੱਪਰ ਚੱਲਦੇ ਹਾਂ ਪਹਿਲੀ ਮੰਜ਼ਿਲ ਤੇ, ਆਪਣੇ ਬੰਦਿਆਂ ਦਾ ਉੱਥੇ ਲੰਗਰ ਲੱਗਿਆ ਆ, ਉੱਥੋਂ ਲੰਗਰ ਛਕਦੇ ਹਾਂ। ਪੌੜੀਆਂ ਚੜ੍ਹ ਕੇ ਅਸੀਂ ਪਹਿਲੀ ਮੰਜ਼ਿਲ ਦੇ ਉੱਤੇ ਚਲੇ ਗਏ। ਇਹ ਲੰਗਰ All India Sikh Student Federation ਵੱਲੋਂ ਚੱਲਦਾ ਸੀ ਤੇ ਸਾਨੂੰ ਉਹਨਾਂ ਨੇ ਉੱਥੇ ਦੇਸੀ ਘਿਓ ਦਾ ਬਣਿਆ ਖਾਣਾ ਜਿਹੜਾ ਉਹ ਖਵਾਇਆ। ਗੁਰੂ ਰਾਮਦਾਸ ਸਰਾਂ ਦੀ ਪਹਿਲੀ ਮੰਜ਼ਿਲ ਦਾ ਜਿਹੜਾ ਅੰਦਰਲਾ ਮਾਹੌਲ ਸੀ, ਉਹ ਥੋੜ੍ਹਾ ਜਿਹਾ ਵੱਖਰੀ ਤਰ੍ਹਾਂ ਦਾ ਹੀ ਸੀ। ਉੱਥੇ ਨੌਜਵਾਨ AK-47 ਵਾਲੇ ਵੀ ਬੈਠੇ ਸੀ ਸਾਈਡਾਂ ਤੇ, ਤੇ ਛੋਟੇ ਛੋਟੇ ਪਲਾਈ ਦੇ ਲਾ ਕੇ ਕੈਬਨ ਬਣਾਏ ਹੋਏ ਸੀ, ਜਿਨ੍ਹਾਂ ਦੇ ਵਿੱਚ ਲੱਗ ਰਿਹਾ ਸੀ ਵੀ ਕਿਸੇ ਖਾੜਕੂਆਂ ਦੇ ਕੁਝ ਪਰਿਵਾਰ ਜਿਹੜੇ ਆ ਉਹਨਾਂ ਵਿੱਚ ਰਹਿ ਰਹੇ ਆ। ਸ਼ਾਇਦ ਪਿੰਡਾਂ ਵਿੱਚ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਜਾਂ police ਦੀਆਂ ਜ਼ਿਆਦਤੀਆਂ ਤੋਂ ਬਚਣ ਲਈ ਉਹ ਉੱਥੇ ਆਏ ਹੋਏ ਸੀ। ਇੱਕ ਕੈਬਨ ਦੇ ਉੱਤੇ ਕੁਲਵੰਤ ਸਿੰਘ ਨਾਗੋਕੇ ਲਿਖਿਆ ਹੋਇਆ ਸੀ, ਜੋ ਬਾਅਦ ਵਿੱਚ ਮੁਕਾਬਲੇ ਵਿੱਚ ਸ਼ਹੀਦ ਹੋਏ ਸੀ। ਵੱਖਰੀ ਤਰ੍ਹਾਂ ਦਾ ਮਾਹੌਲ। ਲੰਗਰ ਛਕਿਆ। ਥੋੜ੍ਹੀ ਦੇਰ ਬਾਅਦ ਸਾਰੇ ਜਾਣੇ ਫਿਰ ਅਸੀਂ ਬਾਹਰ ਆਏ ਤੇ ਇੱਕ ਸਾਥੀ ਨੇ ਆ ਕੇ ਦੱਸਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਆਪਾਂ Akal Takhat ਤੇ ਮਿਲਣ ਜਾਣਾ ਆ, ਉਹ ਸਾਨੂੰ 5 ਵਜੇ ਮਿਲਣੇ ਆ, ਉਸ ਸਮੇਂ ਹੀ ਉਹ ਸੰਗਤ ਨੂੰ ਸੰਬੋਧਨ ਕਰਦੇ ਆ। ਆਪਾਂ ਕੋਲ ਅਜੇ ਡੇਢ ਕੁ ਘੰਟਾ ਹੈ। ਤੇ ਆਪਣਾ ਇੱਕ ਸਾਥੀ ਇੱਥੋਂ ਦਮਦਮੀ ਟਕਸਾਲ ਦਾ ਹੈ ਸ਼ਾਇਦ, ਉਹ ਕਹਿ ਰਿਹਾ ਆ ਕਿ ਆਓ ਤੁਹਾਨੂੰ ਮੈਂ ਉੱਥੇ ਲੈ ਚੱਲਦਾ ਇੱਕ ਕਮਰੇ 'ਚ, ਉੱਥੇ ਤੁਸੀਂ ਬੈਠੋ, ਉੱਥੋਂ ਫਿਰ ਤੁਸੀਂ Akal Takhat ਤੇ ਚਲੇ ਜਾਣਾ। ਇਹ ਕਮਰਾ ਵੀ Akal Takhat ਦੇ ਨੇੜੇ ਸੀ, ਪਹਿਲੀ ਮੰਜ਼ਿਲ ਸੀ ਇਮਾਰਤ ਦੀ, ਤੇ ਉਸ ਇਮਾਰਤ ਦੇ ਵਿੱਚ ਲੱਕੜ ਦੀ ਪੌੜੀ ਜੋ ਰੱਸੇ ਨਾਲ ਬੰਨ੍ਹੀ ਹੋਈ ਸੀ, ਉਹਦੇ ਰਾਹੀਂ ਹੀ ਜਾਇਆ ਜਾ ਸਕਦਾ ਸੀ। ਜਦੋਂ ਅਸੀਂ ਉਸ ਕਮਰੇ ਵਿੱਚ ਦਾਖਲ ਹੋਏ ਤਾਂ ਥੋੜ੍ਹੀ ਹੈਰਾਨੀ ਵੀ ਹੋਈ, ਕਿਉਂਕਿ ਅੰਦਰ AK-47 ਦਾ ਢੇਰ ਲੱਗਾ ਹੋਇਆ ਸੀ। ਇਹ ਵਰਕਸ਼ਾਪ ਸੀ ਉਹਨਾਂ ਦੀ, ਜਿੱਥੇ ਹਥਿਆਰ ਰਿਪੇਅਰ ਕੀਤੇ ਜਾਂਦੇ ਸੀ।
ਬੜਾ ਹਾਸਾ ਮਖੌਲ ਚੱਲ ਰਿਹਾ ਸੀ, ਲੱਗ ਹੀ ਨਹੀਂ ਰਿਹਾ ਸੀ ਕਿ ਇੱਥੇ ਕੋਈ ਡਰ ਵਾਲਾ ਇੱਥੇ ਇਹਨਾਂ ਦੇ ਨੇੜੇ ਤੇੜੇ ਵੀ ਆ ਕਿਸੇ ਦੇ। ਬੜੇ ਹਾਸੇ ਮਜ਼ਾਕ ਇੱਕ ਦੂਜੇ ਨੂੰ ਕੀਤੇ ਜਾ ਰਹੇ ਸੀ। ਸਾਰਾ ਅਸੀਂ ਉੱਥੇ ਬੈਠੇ ਦੇਖਦੇ ਰਹੇ ਤੇ ਜਦੋਂ 5 ਵੱਜਣ ਵਾਲੇ ਹੋਏ, ਸਾਨੂੰ ਸਾਡੇ ਸਾਥੀ ਆ ਕੇ ਲੈ ਗਏ ਕਿ ਆਓ ਚੱਲੀਏ Akal Takhat 'ਤੇ। ਪੌੜੀਆਂ ਚੜ੍ਹ ਕੇ ਅਸੀਂ Akal Takhat ਦੇ ਵਿੱਚ ਉੱਪਰਲੀ ਉਸ ਜਗ੍ਹਾ 'ਤੇ ਪਹੁੰਚੇ ਜਿੱਥੇ ਹੋਰ ਵੀ ਬਹੁਤ ਸਾਰੇ ਸ਼ਰਧਾਲੂ, ਸਿੱਖ ਸ਼ਰਧਾਲੂ ਜਿਹੜੇ ਸੀ, ਇਕੱਠੇ ਹੋਏ ਸਨ। ਇੱਕ ਪਾਸੇ ਉਸ ਸਮੇਂ ਸ਼੍ਰੋਮਣੀ ਅਕਾਲੀ ਦਲ ਦਾ ਅੰਦੋਲਨ ਚੱਲ ਰਿਹਾ ਸੀ ਗ੍ਰਿਫਤਾਰੀਆਂ ਦੇਣ ਦਾ, ਜਿਹੜੀਆਂ ਸਿੱਖਾਂ ਦੀਆਂ ਮੰਗਾਂ ਸੀ ਉਹਨਾਂ ਨੂੰ ਲੈ ਕੇ ਰੋਜ਼ ਜਥੇ ਆਉਂਦੇ ਸੀ ਤੇ ਉਸ ਦਿਨ ਲੁਧਿਆਣੇ ਤੋਂ ਹੀ ਇੱਕ ਜਥਾ ਪਹੁੰਚਿਆ ਹੋਇਆ ਸੀ ਤੇ ਸਾਨੂੰ ਹੇਠਾਂ ਫਰਸ਼ ਦੇ ਉੱਤੇ ਸਾਰਿਆਂ ਨੂੰ ਦਰੀ ਦੇ ਉੱਤੇ ਬੈਠਣ ਲਈ ਕਿਹਾ ਗਿਆ। ਕੁਝ ਮਿੰਟਾਂ ਬਾਅਦ ਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਸਾਹਮਣਿਓਂ ਇੱਕ ਕਮਰੇ ਵਿੱਚੋਂ ਬਾਹਰ ਨਿਕਲੇ। ਉਹਨਾਂ ਦੇ ਨਾਲ ਜਨਰਲ ਸੁਬੇਗ ਸਿੰਘ ਵੀ ਸਨ, ਜੋ ਸਾਡੇ ਵੱਲ ਤਾਂ ਨਹੀਂ ਆਏ, ਉਹ ਇੱਕ ਹੋਰ ਪਾਸੇ ਨੂੰ ਚਲੇ ਗਏ। ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜਿੱਥੇ ਮੈਂ ਬੈਠਾ ਸੀ ਉਸ ਤੋਂ ਬਿਲਕੁਲ ਹੀ ਸਾਹਮਣੇ ਸਾਡੇ ਖੜ੍ਹੇ ਸਨ। ਉਹਨਾਂ ਨੇ ਆਲੇ ਦੁਆਲੇ ਵੇਖਿਆ ਤੇ ਪੁੱਛਿਆ, ਅਸੀਂ ਸਭ ਕੁਛ ਸੀ ਬੈਠੇ ਜਿਨ੍ਹਾਂ ਦੀਆਂ ਦਾੜ੍ਹੀਆਂ ਇਕੱਠੀਆਂ ਹੋਈਆਂ ਸੀ, ਤੇ ਉਹਨਾਂ ਨੇ ਕਿਹਾ ਵੀ ਸਿੰਘੋ, ਹੁਣ ਸਮਾਂ ਆ ਗਿਆ, ਅੰਮ੍ਰਿਤਧਾਰੀ ਹੋ ਜਾਓ, ਉਹ ਸਮਾਂ ਆ ਚੁੱਕਿਆ ਹੈ। ਤੇ ਸਾਡੇ ਉਹ ਸਾਥੀ ਨੇ ਕੁਛ ਪੈਸੇ ਲਿਆਂਦੇ ਸੀ ਇਕੱਠੇ ਕਰਕੇ, ਜਿਹੜਾ ਮੈਨੂੰ ਪਤਾ ਨਹੀਂ ਸੀ, ਉਹਨਾਂ ਨੇ ਉਹ ਸਾਰੇ ਸੰਤ ਭਿੰਡਰਾਂ ਵਾਲਿਆਂ ਨੂੰ ਦਿੱਤੇ। ਭਿੰਡਰਾਂ ਵਾਲਿਆਂ ਨੇ, ਸੰਤਾਂ ਨੇ ਉਹ ਫੜ ਕੇ ਉੱਥੇ ਇੱਕ ਆਪਣਾ ਉਹਨਾਂ ਦੇ ਨਾਲ ਦਾ ਜਿਹੜਾ ਸਾਥੀ ਸੀ ਉਹਨੂੰ ਦੇ ਦਿੱਤੇ। ਤੇ ਜਿਹੜੇ ਸਾਈਡ 'ਤੇ ਖੜ੍ਹੇ ਸੀ ਗ੍ਰਿਫਤਾਰੀਆਂ ਦੇਣ ਆਏ, ਉਹਨਾਂ ਨੂੰ ਪੁੱਛਿਆ, ਤੁਸੀਂ ਕਿਵੇਂ ਆਏ ਬਈ? ਉਹ ਕਹਿੰਦੇ ਜੀ ਸੰਤ ਜੀ, ਅਸੀਂ ਤਾਂ ਗ੍ਰਿਫਤਾਰੀਆਂ ਦੇਣ ਆਏ ਹਾਂ, ਜਥੇ 'ਚ ਆਏ ਹੋਏ ਹਾਂ। ਤਾਂ ਉਹਨਾਂ ਨੂੰ ਫਿਰ ਉਸ ਵੇਲੇ ਗਰਮੀ ਵਿੱਚ ਆ ਗਏ। ਇਹ ਕਹਿੰਦੇ ਤੁਸੀਂ ਕੀ ਨਾਟਕ ਸ਼ੁਰੂ ਕੀਤਾ ਹੋਇਆ ਆ, ਕਾਹਦੀਆਂ ਗ੍ਰਿਫਤਾਰੀਆਂ ਇਹ, ਕਾਹਦੀਆਂ ਜੇਲ੍ਹਾਂ ਇਹ, ਤੁਸੀਂ ਇਹ ਕਿਹੜਾ ਮਜ਼ਾਕ ਬਣਿਆ ਪਿਆ ਆ, ਇਹ ਕੋਈ ਸੰਘਰਸ਼ ਆ? ਕੁਝ ਸਮਾਂ ਪਹਿਲਾਂ ਉੱਥੇ ਇੱਕ ਘਟਨਾ ਵਾਪਰੀ ਸੀ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਹੁਤ ਨਜ਼ਦੀਕੀ ਸੁਰਿੰਦਰ ਸਿੰਘ ਸੋਢੀ ਦੀ ਇੱਕ ਔਰਤ ਨੇ ਸਿਰ 'ਚ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਸੀ। ਮਾਹੌਲ ਬਹੁਤ ਤਣਾਅਪੂਰਨ ਉੱਥੇ ਚੱਲ ਰਿਹਾ ਸੀ। ਉਹ ਔਰਤ ਉਹਨਾਂ ਨੇ 24 ਘੰਟਿਆਂ ਦੇ ਵਿੱਚ ਬਾਹਰੋਂ ਲੱਭ ਕੇ ਲਿਆ ਕੇ ਉਹਨੂੰ ਖਤਮ ਕਰ ਦਿੱਤਾ ਸੀ ਤੇ ਸਵੇਰ ਨੂੰ ਐਲਾਨ ਕਰ ਦਿੱਤਾ ਸੀ ਕਿ ਉਹਨਾਂ ਨੇ ਸਾਥੀਆਂ ਨੇ ਕਿ ਅਸੀਂ ਆਪਣੇ ਸਾਥੀ ਦੀ ਮੌਤ ਦਾ ਬਦਲਾ 24 ਘੰਟਿਆਂ ਵਿੱਚ ਲੈ ਲਿਆ। ਤੇ ਇਹ ਵੀ ਪਤਾ ਲੱਗਿਆ ਸੀ, ਪਤਾ ਨਹੀਂ ਸ਼ਾਇਦ ਉਸ ਔਰਤ ਨੇ ਹੀ ਮਰਨ ਤੋਂ ਪਹਿਲਾਂ ਇਕਬਾਲ ਕੀਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਜ਼ਾਨਚੀ ਗੁਰਚਰਨ ਸਿੰਘ ਭਾਟੀਆ ਨੇ ਉਹਨਾਂ ਨੂੰ ਪੈਸੇ ਦਿੱਤੇ ਸਨ ਇਸ ਕੰਮ ਲਈ, ਤੇ ਤਾਂ ਉਹਨੇ ਇਹ ਕੰਮ ਕੀਤਾ ਸੀ। ਹੋਰ ਵੀ ਬਹੁਤ ਸਾਰੀਆਂ ਗੱਲਾਂ ਦੱਸੀਆਂ ਸੀ ਹੋਣਗੀਆਂ। ਤੇ ਸੰਤਾਂ ਨੂੰ ਇਹ ਗੁੱਸਾ ਸੀ ਕਿ ਉਹ ਜਿਸ ਵਿਅਕਤੀ ਨੇ ਇਹ ਪੈਸੇ ਉਸ ਦੇ ਕੇ ਉਸ ਔਰਤ ਨੂੰ ਇਹ ਕੰਮ ਕਰਵਾਇਆ ਸੀ, ਉਹ ਵਿਅਕਤੀ ਜਿੱਥੇ ਸੰਤ ਹਰਚੰਦ ਸਿੰਘ ਲੌਂਗੋਵਾਲ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਦਫ਼ਤਰ ਵਿੱਚ ਰਹਿ ਰਹੇ ਸੀ, ਉਹ ਉੱਥੇ ਚਲਿਆ ਗਿਆ ਸੀ। ਆਪਣੀ ਜਾਨ ਬਚਾਉਣ ਲਈ ਉੱਥੇ ਹੀ ਟਿਕਿਆ ਹੋਇਆ ਸੀ ਕਿ ਜੇ ਮੈਂ ਇੱਥੋਂ ਬਾਹਰ ਨਿਕਲਿਆ ਤਾਂ ਮੈਨੂੰ ਮਾਰ ਦਿੱਤਾ ਜਾਊਗਾ। ਸੰਤ ਉਹਨਾਂ ਗ੍ਰਿਫਤਾਰੀ ਦੇਣ ਆਏ ਜਿਹੜੇ ਜਥੇ ਦੇ ਮੈਂਬਰ ਸੀ, ਉਹਨਾਂ ਨੂੰ ਕਹਿ ਰਹੇ ਸੀ ਕਿ ਗੁਰਚਰਨ ਸਿੰਘ ਭਾਟੀਆ ਨੇ ਮੇਰੇ ਭਰਾ ਨੂੰ ਮਾਰਿਆ ਆ ਤੇ ਉਹ ਹੁਣ ਹਲੇ ਸੰਤ ਲੌਂਗੋਵਾਲ ਦੇ ਗੋਡਿਆਂ ਮੁੱਢ ਬੈਠਾ ਆ। ਸੰਤ ਲੌਂਗੋਵਾਲ ਜਦ ਤੱਕ ਉਹਨਾਂ ਨੂੰ ਉੱਥੋਂ ਬਾਹਰ ਨਹੀਂ ਕੱਢਦੇ, ਮੈਂ ਸੰਤ ਲੌਂਗੋਵਾਲ ਦੇ ਨਾਲ ਵੀ ਕਲਾਮ ਨਹੀਂ ਕਰਾਂਗਾ। ਫਿਰ ਹੁਣ ਸੋਢੀ ਬਾਰੇ ਵੀ ਦੱਸ ਰਹੇ ਸੀ ਕਿ ਉਹ ਸ਼ਖਸ ਸੀ ਜਿਸ ਨੇ ਰੇਲ ਗੱਡੀ ਦੇ ਉੱਤੇ ਵੀ ਮੋਟਰਸਾਈਕਲ ਚਲਾਇਆ ਸੀ। ਸਾਨੂੰ ਤਾਂ ਉਸਦੀ ਬਹੁਤ ਲੋੜ ਸੀ, ਅਜੇ ਬੜੇ ਕੰਮ ਲੈਣੇ ਸੀ ਤੇ ਸਾਡਾ ਸਾਥੀ ਸਾਡੇ ਤੋਂ ਖੋਹ ਲਿਆ। ਤੇ ਉਹ ਇਸ ਤਰ੍ਹਾਂ ਦੀਆਂ ਕਾਫੀ ਗੱਲਾਂ ਕਰਦੇ ਰਹੇ। ਤੇ ਇੱਕ ਬੜੀ ਅਹਿਮ ਗੱਲ ਉਹਨਾਂ ਨੇ ਕੀਤੀ ਸੀ, ਉਹ ਇਹ ਸੀ ਕਿ ਉਹ ਕਹਿੰਦੇ ਕਿ ਜਦੋਂ ਹਰਿਮੰਦਰ ਸਾਹਿਬ ਦੇ ਉੱਤੇ ਫੌਜ ਨੇ ਹਮਲਾ ਕੀਤਾ ਤਾਂ ਮੈਂ Akal Takhat ਦੇ ਉੱਪਰ ਇੱਥੋਂ ਦੀ ਕਸਮ ਖਾ ਕੇ ਇਹ ਗੱਲ ਕਹਿੰਦਾ ਆ ਕਿ ਮੈਂ ਇੱਥੋਂ ਭੱਜਾਂਗਾ ਨਹੀਂ, ਇੱਥੇ ਹੀ ਸ਼ਹੀਦ ਹੋਊਂਗਾ। ਉਸ ਸਮੇਂ ਉਹਨਾਂ ਦੀਆਂ ਗੱਲਾਂ ਵੀ ਫਰਕ ਰਹੀਆਂ ਸੀ। ਇਸ ਤਰ੍ਹਾਂ ਦਾ ਮਾਹੌਲ ਸੀ। ਖੈਰ, ਤਕਰੀਬਨ ਪੌਣੇ ਘੰਟੇ ਬਾਅਦ ਅਸੀਂ ਉੱਥੋਂ ਬਾਹਰ ਨਿਕਲੇ ਤੇ ਮੈਂ ਆਪਣੇ ਸਾਥੀਆਂ ਨੂੰ ਕਿਹਾ ਕਿ ਚਲੋ ਬਈ ਹੁਣ ਚਲੀਏ ਵਾਪਸ। ਉਹ ਕਹਿੰਦੇ ਵੀ ਨਹੀਂ ਬਈ, ਅਜੇ ਤਾਂ ਅਸੀਂ ਭਲਕੇ ਵੀ ਇੱਥੇ ਰਹਿਣਾ ਆ, ਸੁਣ ਕੇ ਜਾਣਾ ਆ ਸਾਰਾ।
ਤਾਂ ਮੈਂ ਉਹਨਾਂ ਨੂੰ ਦੱਸ ਦਿੱਤਾ ਕਿ ਮੈਂ ਸਵੇਰੇ ਉੱਠ ਕੇ ਤੜਕੇ ਇੱਥੋਂ ਚਲਿਆ ਜਾਣਾ ਆ, ਤੁਸੀਂ ਬਾਅਦ 'ਚ ਆ ਜਾਇਓ, ਮੇਰੀ ਵੇਟ ਨਾ ਕਰਿਓ। ਮੈਂ ਉਹਨਾਂ ਤੋਂ ਉੱਥੋਂ ਅਲੱਗ ਹੋ ਗਿਆ ਤੇ ਰਾਤ ਨੂੰ ਸੌਣ ਲਈ ਜਗ੍ਹਾ ਵੀ ਉੱਥੇ ਕਿੱਥੇ ਸੀ, ਕਹਿ ਲਓ ਕਿ ਉੱਥੇ ਕੰਪਲੈਕਸ ਦੇ ਅੰਦਰ ਹੀ ਇੱਕ ਜਗ੍ਹਾ ਜਿੱਥੇ ਹੋਰ ਲੋਕ ਵੀ ਰਾਤ ਕੱਟ ਰਹੇ ਸੀ, ਸੁੱਤੇ ਸੀ, ਮੈਂ ਵੀ ਉਹਨਾਂ ਵਿੱਚ ਜਾ ਕੇ ਉੱਥੇ ਸੌ ਗਿਆ। ਤੇ ਸਵੇਰੇ ਮੈਂ ਉੱਠਿਆ, ਸਰੋਵਰ 'ਚ ਹੱਥ ਮੂੰਹ ਧੋਤਾ ਆਪਣਾ, ਹਰਿਮੰਦਰ ਸਾਹਿਬ ਮੱਥਾ ਟੇਕਿਆ ਤੇ ਤਕਰੀਬਨ 6:30 ਵਜੇ ਮੈਂ ਕੰਪਲੈਕਸ, ਹਰਿਮੰਦਰ ਸਾਹਿਬ ਕੰਪਲੈਕਸ ਦੇ ਵਿੱਚੋਂ ਬਾਹਰ ਨਿਕਲਿਆ। ਅਜੇ 6-7 ਕਦਮ ਹੀ ਗਿਆ ਸੀ ਤੇ ਪਿੱਛੋਂ ਬੜੀ ਜ਼ੋਰ ਦੀ ਆਵਾਜ਼ ਪਈ, "ਕਿੱਧਰ ਨੂੰ ਜਾ ਰਿਹਾ? ਮੁੜ ਪਿੱਛੇ।" ਉਦੋਂ ਤੱਕ ਉਸਨੇ ਆ ਕੇ ਮੇਰੇ ਮੋਢਿਆਂ ਦੇ ਉੱਤੇ ਵੀ ਪਿੱਛੋਂ ਹੱਥ ਰੱਖ ਲਿਆ। ਜਦੋਂ ਮੈਂ ਪਿਛਾਂਹ ਮੁੜ ਕੇ ਦੇਖਿਆ ਕਿ ਕਿਸ ਨੇ ਮੈਨੂੰ ਇਸ ਤਰ੍ਹਾਂ ਰੋਕਿਆ ਹੈ, ਤਾਂ ਉਹ ਇੱਕ 15-16 ਸਾਲ ਦਾ ਗੁਰਸਿੱਖ ਨੌਜਵਾਨ ਸੀ, ਜੋ ਦਮਦਮੀ ਟਕਸਾਲ ਵਾਲਿਆਂ ਦੇ ਜਿਸ ਤਰ੍ਹਾਂ ਦਾ ਪਹਿਰਾਵਾ ਹੁੰਦਾ, ਉਸ ਤਰ੍ਹਾਂ ਦਾ ਪਹਿਨਿਆ ਹੋਇਆ ਸੀ ਤੇ ਉਹਦੇ ਹੱਥ ਵਿੱਚ AK-47 ਫੜੀ ਸੀ। ਉਹ ਕਹਿੰਦਾ, "ਕਿੱਥੇ ਜਾ ਰਹੇ ਹੋ?" ਮੈਂ ਥੋੜ੍ਹਾ ਘਬਰਾਹਟ ਤਾਂ ਹੋਣੀ ਸੀ ਕਿ ਕੀ ਇਹੋ ਜਿਹਾ ਹੋ ਗਿਆ ਮੇਰੇ ਕੋਲੋਂ, ਜਿਹੜਾ ਇਹ ਮੈਨੂੰ ਪੁੱਛ ਵੀ ਰਿਹਾ, ਇਸ ਤਰ੍ਹਾਂ ਦੇ ਇੱਦਾਂ ਰੋਕ ਰਿਹਾ। ਤੇ ਮੈਂ ਕਿਹਾ ਕਿ ਮੈਂ ਕਿਤੇ ਵੀ ਨਹੀਂ, ਮੈਂ ਤਾਂ ਬਾਹਰ ਨਿਕਲਿਆ ਹਾਂ, ਮੈਂ ਚਾਹ ਪੀਊਂਗਾ ਬਾਹਰ, ਆਪਣੀ ਚਾਹ ਪਾਣੀ ਪੀ ਕੇ ਤਾਂ ਮੈਂ ਚਲੇ ਜਾਣਾ ਹੈ, ਆਪਣਾ ਵਾਪਸ ਪਿੰਡ ਜਾਣਾ ਹੈ, ਬੱਸ ਸਟੈਂਡ ਨੂੰ ਜਾਣਾ ਹੈ। ਅਸਲ 'ਚ ਉਹਨੇ ਰੋਕਿਆ ਮੈਨੂੰ ਹੋਰ ਵਜ੍ਹਾ ਨਾਲ ਸੀ। ਉਹ ਕਹਿੰਦਾ ਕਿ ਤੇਰੇ ਮੂੰਹ ਦੇ ਉੱਤੇ ਲਿਖਿਆ ਆ ਕਿ ਤੂੰ ਇੱਥੇ ਮੱਥਾ ਟੇਕਣ ਆਇਆ ਆ, ਬਾਹਰ carfew ਲੱਗਾ ਆ, 7 ਵਜੇ carfew 1 ਘੰਟੇ ਲਈ ਖੁੱਲ੍ਹਣਾ ਆ ਤੇ ਉਹ ਸਾਹਮਣੇ ਵਾਲੀ ਜਿਹੜੀ ਗਲੀ ਆ, ਇੱਥੋਂ ਦੀ ਸਿੱਧਾ ਹੀ ਬੱਸ ਸਟੈਂਡ ਨੂੰ ਨਿਕਲ ਜਾਈਂ, 1 ਘੰਟੇ ਲਈ ਆ carfew ਖੁੱਲ੍ਹੇਗਾ। ਤਾਂ ਮੈਂ ਬੜੀ ਰਾਹਤ ਮਹਿਸੂਸ ਕੀਤੀ, ਕਿਉਂਕਿ ਮੈਂ ਤਾਂ ਉਸ ਸਮੇਂ carfew ਦਾ ਨਾਂ ਵੀ ਪਹਿਲੀ ਵਾਰੀ ਕਹਿ ਲਓ ਕਿ ਸੁਣਿਆ ਸੀ, ਕਦੇ ਇੱਦਾਂ ਦੇ ਮਾਹੌਲ 'ਚ ਗਿਆ ਹੀ ਨਹੀਂ ਸੀ। ਤੇ ਮੇਰੇ ਮਨ 'ਚ ਇਹ ਖਿਆਲ ਆਇਆ ਕਿ ਇਹਨੇ ਤਾਂ ਮੇਰੀ ਮਦਦ ਕੀਤੀ ਆ, ਜੇ ਮੈਂ ਬਾਹਰ ਭੀੜ ਦੇ ਵਿੱਚ ਚਲਿਆ ਜਾਂਦਾ, ਬਾਹਰ ਨਿਕਲ ਕੇ ਬਾਜ਼ਾਰ 'ਚ ਚਲਿਆ ਜਾਂਦਾ, ਤਾਂ ਮੇਰੇ ਨਾਲ ਕੋਈ ਗਲਤ ਵੀ ਵਾਪਰ ਸਕਦਾ ਸੀ, ਤੇ ਇਹਨੇ ਮੈਨੂੰ ਉਸ ਤੋਂ ਬਚਾਉਣ ਦੇ ਲਈ ਹੀ ਇਸ ਤਰ੍ਹਾਂ ਕੀਤਾ ਆ।
ਖੈਰ, 7 ਵਜੇ carfew ਖੁੱਲ੍ਹਿਆ ਤੇ ਮੈਂ ਉੱਥੇ ਚਾਹ ਤੱਕ ਹੀ ਪੀਣੀ ਸੀ, ਫਟਾਫਟ ਨਿਕਲ ਕੇ ਬੱਸ ਸਟੈਂਡ ਪਹੁੰਚਣ ਦੀ ਕੀਤੀ ਕਿ ਉੱਥੋਂ ਚਾਹ ਪੀ ਕੇ ਤਾਂ ਫਿਰ ਅੱਗੇ ਵਾਪਸ ਮੈਂ ਆ ਜਾਊਂਗਾ। ਇਹ ਦਿਨ ਮੈਨੂੰ ਕਦੇ ਨਹੀਂ ਭੁੱਲਦਾ ਕਿ ਉੱਥੇ ਹਰਿਮੰਦਰ ਸਾਹਿਬ 'ਚ ਮੈਂ ਜਦੋਂ ਰਾਤ ਰਿਹਾ ਤੇ ਰਾਤ ਨੂੰ ਵੀ ਗੁਰੂ ਰਾਮਦਾਸ ਸਰਾਂ ਦੇ ਉੱਪਰ ਗੋਲੀਆਂ ਕਦੇ-ਕਦੇ ਚੱਲਣ ਦੀ ਆਵਾਜ਼ ਆਉਂਦੀ ਰਹਿੰਦੀ ਸੀ। ਮੈਂ ਸ਼ਾਮ ਦੇ ਟਾਈਮ ਵੀ ਉੱਥੇ ਵੇਖਿਆ ਸੀਗਾ ਕਿ ਕੁਝ ਸਿੰਘ ਜਿਹੜੇ ਸੀ ਐਕਸਰਸਾਈਜ਼ਾਂ ਕਰ ਰਹੇ ਸੀ। ਮਾਹੌਲ ਬੜਾ ਉੱਥੋਂ ਦਾ ਅਲੱਗ ਕਿਸਮ ਦਾ ਹੀ ਸੀ ਉਸ ਸਮੇਂ। ਤੇ ਇੱਥੇ ਇਹ ਦੱਸਣਾ ਵੀ ਬੜਾ ਜ਼ਰੂਰੀ ਹੈ ਕਿ ਜਿਹੜੇ ਮੈਨੂੰ ਨਾਲ ਲੈ ਕੇ ਆਪਣੇ ਗਏ ਸੀ, ਉਹਨਾਂ ਵਿੱਚੋਂ ਦੋ ਸਾਥੀਆਂ ਨਾਲ ਕੀ ਵਾਪਰਿਆ। ਉਹਨਾਂ ਦੇ ਵਿੱਚੋਂ ਇੱਕ ਸਾਥੀ ਸੀ ਕੁਲਦੀਪ ਸਿੰਘ, ਜੋ ਪੱਜੋ ਦੇ ਉੱਤੇ ਪਿੰਡ ਦਾ ਸੀ। ਉਹ ਖਾੜਕੂ ਤਾਂ ਨਹੀਂ ਸੀ ਬਣਿਆ, ਲੇਕਿਨ ਸ਼ਰਧਾਲੂ ਬਹੁਤ ਜ਼ਿਆਦਾ ਸੀ। ਤੇ ਉਹਦੇ ਨਾਲ ਕੁਝ ਲੜਕੇ ਇਸ ਤਰ੍ਹਾਂ ਦੇ ਜਿਹੜੇ ਲਹਿਰ 'ਚ ਉਹਲੇ ਸੰਘਰਸ਼ ਕਰ ਰਹੇ ਸੀ, ਉਹ ਸੰਪਰਕ ਵਿੱਚ ਆ ਗਏ ਸਨ। ਇੱਕ ਦਿਨ ਪੱਜੋ ਦੇ ਉੱਤੇ ਬੱਸ ਸਟੈਂਡ ਤੇ ਉਹ ਆਏ ਉਸ ਦੇ ਕੋਲ ਤੇ ਉਹਨੂੰ ਕਹਿੰਦੇ ਕਿ ਉਹ ਅੱਗੇ ਜੋ ਕਸਬਾ ਨੰਦਾ ਚੌਰ ਪੈਂਦਾ ਆ, ਮੈਨੂੰ ਉੱਥੇ ਛੱਡ ਆ। ਉਹਦੇ 'ਚ ਤਾਂ ਫਿਰ ਉਤਸ਼ਾਹ ਜਿਹਾ ਆਉਣਾ ਹੀ ਸੀਗਾ ਕਿ ਚਲੋ ਸਾਡੀ ਜਥੇਬੰਦੀ ਦਾ ਬੰਦਾ ਆ, ਸਾਥੀਆਂ ਦਾ। ਉਹ ਫਟਾਫਟ ਉਹਨੇ ਉਹਨੂੰ ਬਿਠਾ ਲਿਆ ਮੋਟਰਸਾਈਕਲ ਸਕੂਟਰ 'ਤੇ ਤੇ ਉਹ ਨੰਦਾ ਚੌਰ ਲੈ ਗਿਆ। ਨੰਦਾ ਚੌਰ ਸੜਕ ਦੇ ਉੱਪਰੇ ਹੀ ਦੁਕਾਨਾਂ, ਤੇ ਉਹ ਨੌਜਵਾਨ ਇੱਕ ਦੁਕਾਨ ਵਿੱਚ ਵੜਿਆ, ਉਹਨੂੰ ਪਿਸਤੌਲ ਦਿਖਾ ਕੇ ਉਹਦੇ ਕੋਲੋਂ ਕੁਝ ਪੈਸੇ ਖੋਹੇ ਤੇ ਜਦੋਂ ਉਹ ਪਿੱਛੇ ਨੂੰ ਮੁੜ ਕੇ ਸਕੂਟਰ ਸਟਾਰਟ ਕਰਕੇ ਇਹਨੂੰ ਕਹਿੰਦਾ ਕਿ ਚੱਲ ਚਲੀਏ, ਫਟਾਫਟ ਨਿਕਲੀਏ, ਤੇ ਇਹ ਮੁੰਡਾ ਬਹੁਤ ਘਬਰਾ ਗਿਆ, ਕਿਉਂਕਿ ਉਹਨੂੰ ਤਾਂ ਇਸ ਤਰ੍ਹਾਂ ਦਾ ਕਿਆਸ ਵੀ ਨਹੀਂ ਸੀ ਕਿ ਮੈਨੂੰ ਇਸ ਕੰਮ ਲਈ ਇੱਥੇ ਲੈ ਕੇ ਆਇਆ। ਉਹ ਕਾਹਲੀ ਕਾਹਲੀ ਦੇ ਵਿੱਚ ਉਹਦੇ ਕੋਲੋਂ ਸਕੂਟਰ ਵੀ ਸਟਾਰਟ ਨਾ ਹੋਇਆ ਤੇ ਸਕੂਟਰ ਛੱਡ ਕੇ ਉਹ ਦੋਨੋਂ ਜਣੇ ਪੈਦਲ ਭੱਜੇ। ਤੇ ਦੁਕਾਨਦਾਰਾਂ ਨੇ ਤਾਂ ਉੱਥੇ ਹੋਰ ਜਿਹੜੇ ਲੋਕ ਸੀਗੇ, ਉਹਨਾਂ ਨੇ ਉਹਨੂੰ ਘੇਰਾ ਪਾ ਕੇ ਇਹਨਾਂ ਦੋਵਾਂ ਨੂੰ ਫੜ ਲਿਆ। ਫੜ ਕੇ police ਦੇ ਹਵਾਲੇ ਕਰ ਦਿੱਤਾ। police ਉਹਨਾਂ ਨੂੰ ਬੁੱਲੋਵਾਲ ਚੌਂਕੀ ਲੈ ਗਈ ਤੇ ਉੱਥੋਂ ਫਿਰ ਪਤਾ ਲੱਗਿਆ ਕਿ ਉਹ ਰਾਤ ਨੂੰ CIA staff Tanda Urmur ਪਹੁੰਚ ਗਏ, ਉੱਥੇ 'ਚ ਪਹੁੰਚਾ ਦਿੱਤੇ ਗਏ। ਟਾਂਡਾ ਉੜਮੁੜ ਥਾਣੇ ਦਾ ਇੱਕ ਸਿਪਾਹੀ ਜੋ ਪੱਜੋ ਦਿੱਤਾ ਪਿੰਡ ਦੇ ਨਜ਼ਦੀਕ ਹੀ ਬੇਗਮਪੁਰ ਜੰਡਿਆਲਾ ਦਾ ਸੀ। ਉਹ ਰਾਤ ਨੂੰ ਜਦੋਂ ਕਿਤੇ ਆਪਣੇ ਘਰ ਵੀ ਆ ਜਾਂਦਾ ਹੁੰਦਾ ਸੀ, ਉਹ ਆਇਆ ਤੇ ਉਹਨੇ ਆਉਂਦੇ ਨੇ ਉੱਥੇ ਭੱਜੋ ਦੇ ਉੱਤੇ ਬੱਸ ਅੱਡੇ ਦੇ ਉੱਤੇ ਦੱਸਿਆ ਪਿੰਡ ਵਾਲਿਆਂ ਨੂੰ, ਉਹਦਿਆਂ ਨੂੰ ਕਿ ਫਟਾਫਟ ਬੰਦੇ ਬੁੰਦੇ ਲੈ ਕੇ ਤੁਸੀਂ ਉੱਥੇ ਟਾਂਡਾ ਉੜਮੁੜ ਚਲੇ ਜਾਓ, ਮੁੰਡਾ ਤੁਹਾਡਾ ਉੱਥੇ ਆ, ਰਾਤੋਂ ਰਾਤ ਕੁਛ ਵੀ ਵਾਪਰ ਸਕਦਾ ਆ। ਇੱਕਦਮ ਹਫੜਾ ਦਫੜੀ ਮਚ ਗਈ ਕਿ ਇਹ ਕੀ ਹੋਇਆ, ਮੁੰਡਾ ਕਿਵੇਂ ਉੱਥੇ ਚਲਾ ਗਿਆ, ਕੀ ਗੱਲ ਹੋਈ। ਖੈਰ, ਘਰ ਦੇ ਕਰਦਿਆਂ ਕਰਾਉਂਦਿਆਂ ਪਹੁੰਚਦਿਆਂ ਉਹਨਾਂ ਨੂੰ ਟਾਈਮ ਲੱਗ ਗਿਆ, ਕਿਉਂਕਿ ਉਹ ਟਾਂਡਾ ਉੜਮੁੜ ਜਿਹੜਾ ਸੀ ਉੱਧਰ ਨੂੰ ਕੋਈ ਸਿੱਧਾ ਰਸਤਾ ਨਹੀਂ ਸੀ, ਘੁੰਮ ਫਿਰ ਕੇ ਹੀ ਭੋਗਪੁਰ ਸਾਈਡ ਜਾਂ ਬੁੱਲੋਵਾਲ ਸਾਈਡ ਵੱਲ ਦੀ ਜਾਇਆ ਜਾਣਾ ਸੀ ਅਤੇ ਉਹ ਸਵੇਰ ਨੂੰ ਹੀ ਪਹੁੰਚ ਸਕੇ ਉੱਥੇ ਬੰਦਿਆਂ ਨੂੰ ਲੈ ਕੇ। ਜਦੋਂ ਉੱਥੇ ਥਾਣੇ ਗਏ CIA staff, ਤਾਂ ਉਹਨਾਂ ਨੂੰ ਇਹ ਦੱਸਿਆ ਗਿਆ ਕਿ ਜਿਸ ਮੁੰਡੇ ਦੀ ਤੁਸੀਂ ਤਲਾਸ਼ ਵਿੱਚੋਂ ਆਏ ਆ, ਉਹ ਤਾਂ police ਮੁਕਾਬਲੇ ਵਿੱਚ ਮਾਰਿਆ ਗਿਆ। ਕੁਝ ਦਿਨਾਂ ਬਾਅਦ ਉਸ ਸਿਪਾਹੀ ਨੇ ਹੀ ਆ ਕੇ ਦੱਸਿਆ ਕਿ ਉਸੇ ਰਾਤ ਹੀ ਥਾਣੇਦਾਰ ਨੇ ਜਦੋਂ ਇਹਨਾਂ ਦੋਹਾਂ ਨੂੰ ਵੇਖਿਆ ਤੇ ਉਹ ਦੂਸਰਾ ਮੁੰਡਾ ਜਿਹੜਾ ਸੀ ਉਹ ਕਿਤੇ ਥਾਣੇਦਾਰ ਨੂੰ ਪਹਿਲਾਂ ਵੀ ਜਿਹੜੇ ਹੀ ਧਮਕੀ ਭਰੀਆਂ ਚਿੱਠੀਆਂ ਲਿਖਦਾ ਰਿਹਾ ਸੀ। ਤੇ SHO ਕਹਿੰਦਾ ਵੀ ਆ ਜਾ ਵੀ ਤੈਨੂੰ ਤਾਂ ਮੈਂ ਉਡੀਕਦਾ ਕਈਆਂ ਚਿਰਾਂ ਦਾ, ਤੇਰੀਆਂ ਚਿੱਠੀਆਂ ਮੈਨੂੰ ਮਿਲਦੀਆਂ ਰਹੀਆਂ ਆ। ਤੇ ਉਸ ਨੇ ਤਾਂ ਕਿਤੇ ਉਸ ਵੇਲੇ ਹੀ ਪਲਾਨ ਬਣਾ ਲਈ ਸੀ ਇਸ ਤਰ੍ਹਾਂ ਦੀ। ਤੇ ਜਦੋਂ ਦੇਰ ਰਾਤ ਨੂੰ ਉਹਨਾਂ ਨੇ ਦੋਹਾਂ ਨੂੰ ਇੱਕ ਗੱਡੀ ਦੇ ਵਿੱਚ ਬਿਠਾਇਆ, ਕੁਛ ਨਾਲ ਹੋਰ ਆਪਣਾ police ਅਮਲਾ ਲਿਆ ਤੇ ਉਹ ਟਾਂਡਾ ਉੜਮੁੜ ਤੋਂ ਥੋੜ੍ਹੀ ਦੂਰ ਇੱਕ ਉਜਾੜ ਜਗ੍ਹਾ 'ਤੇ ਲੈ ਗਏ। ਉਸ ਸਿਪਾਹੀ ਦੇ ਮੁਤਾਬਕ ਹੀ ਮੈਂ ਦੱਸ ਰਿਹਾ ਜਿਹਨੇ ਪਹਿਲਾਂ ਆਣ ਕੇ ਜਾਣਕਾਰੀ ਦਿੱਤੀ ਸੀ ਤੇ ਇਹ ਉਹ ਬਾਅਦ ਵਿੱਚ ਦੱਸ ਰਿਹਾ ਸੀ ਵੀ ਕੀ ਕੁਛ ਵਾਪਰਿਆ ਸੀ। ਤੇ ਉਹਨਾਂ ਨੇ ਇਹ ਇੱਕ ਸਿਪਾਹੀ ਦੇ ਕੋਲ ਕੜੀਆਂ ਲੱਗੀਆਂ ਸੀ ਉਹਨਾਂ ਦੋਹਾਂ ਨੂੰ, ਉਹ ਫੜਾਈਆਂ ਹੋਈਆਂ ਸੀ ਤੇ ਆਪ ਵਿੱਚੋਂ ਨਿਕਲ ਕੇ ਰਾਤ ਨੂੰ ਹਨੇਰੇ ਦੇ ਵਿੱਚ ਉਸ ਝਾੜੀਆਂ ਜਿਹੀਆਂ ਉਜਾੜ ਵਾਲੀ ਥਾਂ 'ਤੇ ਇਹ ਕਹਿ ਕੇ ਇੱਕ ਪਾਸੇ ਨੂੰ ਚਲੇ ਗਏ ਵੀ ਅਸੀਂ ਹਥਿਆਰ ਕਿਸੇ ਦੇ ਕੋਲੋਂ ਬਰਾਮਦ ਕਰਨ ਚੱਲੇ ਹਾਂ, ਅਸੀਂ ਵਾਪਸ ਆਉਂਦੇ ਹਾਂ, ਤਾਂ ਤੂੰ ਇਹਨਾਂ ਨੂੰ ਇੱਥੇ ਆਪਣੇ ਕੋਲ ਸੰਭਾਲ ਕੇ ਰੱਖ। ਉਹ ਜੋ ਪਹਿਲਾਂ ਹੀ ਉਹਨਾਂ ਨੇ ਸਕੀਮ ਬਣਾਈ ਸੀ, ਸਿਪਾਹੀ ਨੇ ਉਹਨਾਂ ਦੋਹਾਂ ਨੂੰ ਕਿਹਾ ਕਿ ਮੈਂ ਤੁਹਾਡੀਆਂ ਹੱਥਕੜੀਆਂ ਖੋਲ੍ਹ ਦਿੰਦਾ, ਭੱਜ ਜਾਓ ਦੋਨੋਂ ਜਣੇ, ਇਹਨਾਂ ਨੇ ਤੁਹਾਨੂੰ ਮਾਰ ਦੇਣਾ ਆ, ਉਹਨਾਂ ਨੇ ਆ ਜਾਣਾ ਅੱਧੇ ਘੰਟੇ ਤਾਈਂ, ਪੌਣੇ ਤਾਈਂ, ਤੁਸੀਂ ਉਦੋਂ ਤੱਕ ਨਿਕਲ ਜਾਓ ਇੱਥੋਂ। ਤੇ ਉਹ ਦੋਨੋਂ ਭੋਲੇ ਭਾਲੇ ਲੋਕ ਜਿਹੜੇ ਸੀ, ਇੱਕ ਤਾਂ ਹੈ ਨਹੀਂ ਸੀ ਇਸ ਕੰਮ 'ਚ, ਦੂਜਾ ਨਵਾਂ ਹੀ ਪਿਆ ਸੀ, ਉਹ ਉੱਥੋਂ ਭੱਜ ਤੁਰੇ। ਤੇ ਉਹ police ਦੀ ਟੋਲੀ ਪਹਿਲਾਂ ਹੀ ਇੱਕ ਸਕੀਮ ਬਣਾ ਕੇ ਬੈਠੀ ਸੀ। ਜਿਵੇਂ ਹੀ ਉਹ ਵੈਨ 'ਚੋਂ ਨਿਕਲ ਕੇ ਬਾਹਰ ਭੱਜੇ ਤਾਂ police ਨੇ ਉਹਨਾਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਉੱਥੇ ਮਾਰ ਦਿੱਤਾ।
ਇਹ ਅੰਤ ਹੋਇਆ ਸੀ ਉਹਨਾਂ ਦਾ, ਦੋਹਾਂ ਦਾ। ਇੱਕ ਜਿਹਨੂੰ ਮੈਂ ਦੱਸਿਆ ਸੀ ਕਿ ਉਹ ਕਣਕ ਦੀ ਟਰਾਲੀ ਦਾ ਡਰਾਈਵਰ ਸੀ, ਪਤਲਾ ਜਿਹਾ, ਉਹ ਵੀ ਬੜੀ ਅਜੀਬ ਜਿਹੀ ਉਹਦੇ ਨਾਲ ਹੋਈ ਸੀ, ਪਰ ਬਚ ਗਿਆ। ਉਹਨੂੰ ਗੱਲਾਂ ਕਰਨ ਦਾ ਬਹੁਤ ਚਾਅ ਹੁੰਦਾ ਸੀ ਕਿ ਲੈ, ਮੇਰੇ ਤਾਂ ਮੈਂ ਬੜਾ ਉਹਨਾਂ ਦੇ ਖਾੜਕੂਆਂ ਦੇ ਨੇੜੇ ਆ, ਮੈਨੂੰ ਮਿਲਦੇ ਰਹਿੰਦੇ ਆ, ਉਹ ਤਾਂ ਬੜੇ ਬੜੇ ਕੰਮ ਕਰਦੇ ਆ, ਆਹ ਕੰਮ ਵੀ ਕੀਤਾ, ਮੈਨੂੰ ਉਹਨਾਂ ਦੱਸਿਆ ਸੀ, ਆਹ ਕੰਮ ਕੀਤਾ, ਮੈਂ ਉੱਥੇ ਗਿਆ ਸੀ। ਅਤੇ ਇੱਦਾਂ ਹੀ ਇੱਕ ਘਟਨਾ ਜਦੋਂ ਭੱਜੋ ਦੇ ਉੱਤੇ ਦੇ ਨੇੜਿਓਂ ਕੋਈ ਅੱਤਵਾਦੀਆਂ ਦਾ ਪਿੱਛਾ ਕਰਦੀ police ਟੀਮ ਉੱਥੇ ਪਹੁੰਚੀ ਸੀ ਅਤੇ ਉਹ ਜਿਹੜੇ ਜਿਨ੍ਹਾਂ ਨੂੰ ਫੜਨ ਪਿੱਛੇ ਲੱਗੇ ਹੋਏ ਸੀ ਉਹ ਤਾਂ ਭੱਜ ਗਏ, ਲੇਕਿਨ ਉਹ police ਦੇ ਵਿੱਚ ਕੁਛ ਸਿਵਲ police ਵਾਲੇ ਵੀ ਸੀ ਅਤੇ ਉਹ police ਵਾਲੇ ਉੱਥੇ ਇਲਾਕੇ ਦੀ ਛਾਣਬੀਣ ਕਰਨ ਇੱਧਰ ਉੱਧਰ ਸਾਰੇ ਨਿਕਲੇ ਹੋਏ ਸੀ ਅਤੇ ਉਸ ਮੁੰਡੇ ਨੂੰ ਨਹੀਂ ਸੀ ਪਤਾ ਕਿ ਜਿਹੜੇ ਜਿਹੜੇ ਬੰਦਿਆਂ ਵਿੱਚ ਮੈਂ ਖੜ੍ਹਾ ਗੱਲਾਂ ਕਰ ਰਿਹਾ, ਉਹ ਉਹਨਾਂ ਦੇ ਵਿੱਚ CID ਦੇ ਬੰਦੇ ਵੀ ਖੜ੍ਹੇ ਆ police ਦੇ। ਅਤੇ ਉਹ ਬੜੀਆਂ ਹੁੱਬ ਕੇ ਗੱਲਾਂ ਕਰਦਾ ਰਿਹਾ, ਲੈ ਇਹਨਾਂ ਨੂੰ ਤਾਂ ਮੈਂ ਮਿਲਦਾ ਰਿਹਾ, ਇੱਥੇ ਆਉਂਦੇ ਰਹੇ ਆ ਮੇਰੇ ਕੋਲ। ਅਤੇ ਉਹ ਗੱਲਾਂ ਨੋਟ ਕਰਦਾ ਰਿਹਾ। police ਵਾਲੇ ਜਿਹੜੇ ਸੀਗੇ ਸਿਵਲ ਵਰਦੀ ਵਾਲੇ, ਉਹਨੇ ਸਾਰਾ ਪਤਾ ਲੈ ਲਿਆ ਮੁੰਡੇ ਦਾ ਵੀ ਕੀ ਨਾਂ ਇਹਦਾ, ਕਿਹਦਾ ਬੇਟਾ ਆ। ਅਤੇ ਰਾਤ ਨੂੰ ਆ ਕੇ ਉਹਨਾਂ ਨੇ ਘਰ 'ਚ ਮਾਰਿਆ ਛਾਪਾ ਅਤੇ ਉਸ ਮੁੰਡੇ ਨੂੰ ਚੁੱਕ ਕੇ ਲੈ ਗਏ। ਭਾਜੜਾਂ ਪੈ ਗਈਆਂ, ਇਹ ਕੀ ਬਣਿਆ। ਬੰਦੇ ਫੜ ਲੈ ਕੇ ਪਿੰਡ ਦੇ ਉਹ ਹੁਸ਼ਿਆਰਪੁਰ CIA staff ਪਹੁੰਚੇ। ਪਿੰਡ ਦਿਆਂ ਨੇ ਜਾ ਕੇ ਦੱਸਿਆ ਕਿ ਇਹ ਤਾਂ ਮੁੰਡਾ ਵਿਚਾਰਾ ਸਾਰਾ ਦਿਨ ਖੇਤਾਂ 'ਚ ਹੀ ਹੁੰਦਾ, ਕਦੇ ਵੀ ਕਿਤੇ ਵੀ ਨਹੀਂ ਜਾਂਦਾ। ਪਤਾ police ਵਾਲਿਆਂ ਨੂੰ ਵੀ ਸੀ ਕਿ ਇਹ ਕੁਛ ਨਹੀਂ ਕਰਦਾ, ਬਸ ਉਹਦੀਆਂ ਗੱਲਾਂ ਤੋਂ ਜਿਹੜਾ ਸੀ ਉਹਨਾਂ ਨੂੰ ਸ਼ੱਕ ਪੈ ਗਿਆ ਸੀ ਕਿ ਇਹ ਆਪਣਾ ਆਪ ਨੂੰ ਤਾਂ ਦਿੰਦਾ ਹੋਏਗਾ ਕੁਛ ਨਾ ਕੁਛ, ਇਹਦੇ ਕੋਲ ਤਾਂ ਹੁੰਦੇ ਹੀ ਹੋਣਗੇ। ਉਹ ਸਮਾਂ ਵੀ ਇੱਦਾਂ ਦੇ ਸੀ ਕਿ police ਪੈਸੇ ਖਾ ਕੇ ਵੀ ਫਿਰ ਰਫਾ ਦਫਾ ਕਰ ਦਿੰਦੀ ਸੀ। ਅਤੇ ਇਹ ਪਤਾ ਲੱਗਿਆ ਸੀ ਕਿ ਤਕਰੀਬਨ 6 ਲੱਖ ਰੁਪਈਆ ਲੈ ਕੇ ਉਸ ਮੁੰਡੇ ਨੂੰ ਛੱਡਿਆ ਗਿਆ, ਪਰ ਜੋ ਕੁਛ ਇਹ ਵਾਪਰਿਆ ਸੀ, ਘਟਨਾ ਵਾਪਰੀ ਸੀ, ਉਹਨੂੰ ਲਿਜਾਣ ਵਾਲੀ ਅਤੇ ਪੈਸੇ ਦੇਣ ਵਾਲੀ, ਉਸ ਲੜਕੇ ਦੇ ਫਾਦਰ ਨੂੰ ਬਹੁਤ ਸਦਮਾ ਪਹੁੰਚਿਆ ਸੀ, ਜੋ ਅੱਗੇ ਹੀ ਸਿਹਤ ਪੱਖੋਂ ਕਮਜ਼ੋਰ ਸੀ ਅਤੇ ਉਹ ਅਗਲੇ ਦਿਨ ਹੀ ਹਾਰਟ ਅਟੈਕ ਦੇ ਨਾਲ ਚੱਲ ਵਸਿਆ। ਪਤਾ ਨਹੀਂ ਇੰਨੀਆਂ ਇਹੋ ਜਿਹੀਆਂ ਘਟਨਾਵਾਂ ਕਿੰਨੀਆਂ ਕਿਆ ਹੋ ਰਿਹਾ, ਮੇਰੇ ਕੋਲ ਵੀ ਹੋ ਰਿਹਾ। ਇੱਕ ਬਹੁਤ ਵੱਡੀ ਹੈਗੀ ਆ ਜਿਹੜੀ ਕਿ ਮੇਰੇ ਨਾਲ ਵੀ ਜੁੜੀ ਹੋਈ ਆ। ਜਦੋਂ ਮੈਂ ਆਪਣੀ ਡਿਗਰੀ ਲੈਣ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਿੱਚ ਗਿਆ ਸੀ ਤਾਂ ਉੱਥੇ ਮੈਂ ਜਾ ਕੇ ਉਹ ਕਿਵੇਂ ਹਾਸਲ ਕੀਤੀ ਸੀ।
ਇਹੋ ਜਿਹੇ ਮਾਹੌਲ ਨਾਲ ਹੀ ਜੁੜੀ ਹੋਈ ਗੱਲ ਸੀ, ਜੋ ਕਈ ਚਿਰਾਂ ਤੋਂ ਮੈਨੂੰ ਉਹ ਡਿਗਰੀ ਨਹੀਂ ਸੀ ਭੇਜ ਰਹੇ, ਪਰ ਉਹ ਮੇਰੇ ਕੁਝ ਕਹਿਣ 'ਤੇ, ਇਹੋ ਜਿਹਾ ਬੋਲਣ 'ਤੇ ਉਹ ਮੈਨੂੰ ਉਸੇ ਵੇਲੇ ਹੀ ਅੱਧੇ ਘੰਟੇ ਦੇ ਅੰਦਰ ਅੰਦਰ ਹੀ ਮਿਲ ਗਈ। ਉਹਦਾ ਮੈਂ ਜ਼ਿਕਰ ਅਗਲੀ ਵੀਡੀਓ 'ਚ ਕਰਾਂਗਾ। ਤਦ ਤੱਕ ਲਈ ਇਜਾਜ਼ਤ ਦਿਓ। ਤੁਹਾਡਾ ਸ਼ੁਕਰੀਆ। ਮੇਰੀ ਬੇਨਤੀ ਹੈ ਕਿ ਇਸ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਬਹੁਤ ਅਜਿਹਾ ਮੇਰੇ ਪਾਸ ਕੰਟੈਂਟ ਹੈ ਜੋ ਤੁਹਾਡੇ ਨਾਲ ਮੈਂ ਸਾਂਝਾ ਕਰਦਾ ਰਿਹਾ ਕਰਾਂਗਾ। ਸਹਿਯੋਗ ਦਿਓ। ਸ਼ੁਕਰੀਆ। ਸਤਿ ਸ੍ਰੀ ਅਕਾਲ।